ਆਰ ਜਾਵਾਂਗੇ ਜਾਂ ਪਾਰ ਜਾਵਾਂਗੇ, ਅਸੀਂ ਉਹ ਨਹੀਂ ਜੋ ਹਾਰ ਜਾਵਾਂਗੇ। ਆ ਜਿਹੜਾ ਤੀਹ ਦਸੰਬਰ ਨੂੰ ਤੁਹਾਨੂੰ ਹੁੰਗਾਰਾ ਦਿੱਤਾ ਏ, ਲੋਕਾਂ ਦੀਆਂ ਦੁਕਾਨਾਂ ਧੱਕੇ ਨਾਲ ਨਹੀਂ ਬੰਦ ਕੀਤੀਆਂ, ਲੋਕਾਂ ਨੇ ਆਪ ਧੱਕੇ ਨਾਲ ਬੰਦ ਕਰਕੇ ਸਰਕਾਰ ਦੇ ਖਿਲਾਫ ਆਵਾਜ਼ ਦਿੱਤੀ ਹੈ, ਅਸੀਂ ਕਿਸਾਨ ਮਜ਼ਦੂਰਾਂ ਦੇ ਨਾਲ ਆ। ਤੁਹਾਡਾ ਮੋਰਚਾ ਫੇਲ ਕਰਨ ਲਈ ਵੱਖਰੇ ਮੋਰਚੇ ਲਾਈ ਬੈਠੇ ਡੱਲੇਵਾਲ ਸਾਹਿਬ ਦੇ ਨਾਲ ਆ। ਤੇ ਜਿਹੜੇ ਮੈਨੂੰ ਫੋਨ ਕਰਕੇ ਕਹਿੰਦੇ ਭਾਈ ਸਾਹਿਬ ਤੁਸੀਂ ਨਾਂ ਲੈਂਦੇ ਹੋ, ਮੈਂ ਕਹਿੰਦਾ ਜੇ ਤੁਸੀਂ ਬੈਠੇ ਹੁੰਦੇ ਤੇ ਮੈਂ ਤੁਹਾਡਾ ਵੀ ਨਾਂ ਲੈ ਦਿੰਦਾ। ਅਗਰ ਡੱਲੇਵਾਲ ਸਾਹਿਬ ਦਾ ਕੋਈ ਨੁਕਸਾਨ ਹੋਇਆ, ਉਹਦੇ ਲਈ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਜ਼ਿੰਮੇਵਾਰ ਹੋ। ਕੁਝ ਬੰਦੇ ਮੈਨੂੰ ਕਹਿੰਦੇ ਆ ਜੇ ਮਰਿਆ ਨਹੀਂ ਚਾਲੀ ਦਿਨ ਹੋ ਗਏ। ਮੈਂ ਕਿਹਾ ਉਹਨੇ ਨਹੀਂ ਮਰਨਾ, ਤੁਸੀਂ ਮਰੋਗੇ ਘਰੇ ਬੈਠੇ। ਉਹਨੂੰ ਮੋਰਚੇ 'ਚ ਮੌਤ ਨਹੀਂ ਆਉਣੀ, ਤੁਹਾਨੂੰ ਘਰੇ ਹੀ ਹਾਰਟ ਅਟੈਕ ਹੋ ਜਾਣੇ। ਗਈਆਂ ਪੰਜਾਬ ਬੰਦ ਸੱਦਾ ਨੂੰ ਫੇਲ ਕੀਤਾ ਜਾਏ, ਪਰ ਮੈਂ ਸਰਕਾਰੀ ਬੰਦਿਆਂ ਤੋਂ ਕੰਨਾਂ ਨਾਲ ਸੁਣਿਆ, ਭਾਈ ਸਾਹਿਬ ਹੁਣ ਤੱਕ ਪੰਜਾਬ ਬੰਦ ਦੇ ਸੱਦੇ ਬਹੁਤ ਆਏ, ਆ ਜਿਹੜਾ ਤੀਹ ਦਸੰਬਰ ਨੂੰ ਕਿਸਾਨਾਂ ਨੂੰ ਲੋਕਾਂ ਨੇ ਹੁੰਗਾਰਾ ਦਿੱਤਾ ਏ, ਇਹੋ ਜਿਹਾ ਹੁੰਗਾਰਾ ਕਦੇ ਨਹੀਂ ਮਿਲਿਆ। ਆ ਜਿਹੜਾ ਤੀਹ ਦਸੰਬਰ ਨੂੰ ਤੁਹਾਨੂੰ ਹੁੰਗਾਰਾ ਦਿੱਤਾ ਏ, ਲੋਕਾਂ ਦੀਆਂ ਦੁਕਾਨਾਂ ਧੱਕੇ ਨਾਲ ਨਹੀਂ ਬੰਦ ਕੀਤੀਆਂ, ਲੋਕਾਂ ਨੇ ਆਪ ਧੱਕੇ ਨਾਲ ਬੰਦ ਕਰਕੇ ਸਰਕਾਰ ਦੇ ਖਿਲਾਫ ਆਵਾਜ਼ ਦਿੱਤੀ ਹੈ, ਅਸੀਂ ਕਿਸਾਨ ਮਜ਼ਦੂਰਾਂ ਦੇ ਨਾਲ ਆ, ਅਸੀਂ ਦੁਕਾਨਦਾਰਾਂ ਦੇ ਨਾਲ ਆ, ਅਸੀਂ ਵਪਾਰੀਆਂ ਦੇ ਨਾਲ ਆ। ਤੇ ਗੁਰਮੁਖੋ ਅੱਜ ਜਨਵਰੀ ਨੂੰ ਉਹ ਵੀ ਲੋਕ ਆਏ ਜਿਹੜੇ ਸਰਕਾਰੀ ਦਲਾਲ ਬਣ ਕੇ ਲੱਤਾਂ ਖਿੱਚਣ ਤੇ ਲੱਗੇ ਹੋਏ ਨੇ, ਜਿਨ੍ਹਾਂ ਨੇ ਅੱਠ ਵਾਰ ਤੇ ਨੌ ਧੂਣੇ ਲਾ ਦਿੱਤੇ ਵੀ ਕਿਸਾਨੀ ਇਕੱਠ ਨਹੀਂ ਹੋਣ ਦੇਣਾ। ਅੱਜ ਉਹਨਾਂ ਦੇ ਵੀ ਮੂੰਹ ਤੇ ਕਾਲਖ ਮਲ ਦਿੱਤੀ ਤੁਹਾਡੇ ਇਕੱਠ ਨੇ। ਅਸੀਂ ਖਨੌਰੀ ਡੱਲੇਵਾਲ ਸਾਹਿਬ ਦੀ ਮੰਗਾਂ ਦੇ ਨਾਲ ਆ, ਇਹ ਤੁਹਾਡਾ ਇਕੱਠ ਸਾਬਤ ਕਰ ਰਿਹਾ ਹੈ। ਇਹ ਵੱਡੀ ਗੱਲ ਅੱਜ ਇਹ ਵੀ ਤੌਖਲੇ ਦੂਰ ਕਰ ਦਿੱਤੇ। ਕਿਸੇ ਨੇ ਕਿਥੇ ਇਕੱਠ ਰੱਖ ਲਿਆ, ਉਹ ਭਰਾਵੋ ਜੇ ਤੁਸੀਂ ਨਾਲ ਨਹੀਂ ਸੀ ਆ ਸਕਦੇ ਤੇ ਘੱਟੋ ਘੱਟ ਬੇਸ਼ਰਮੋ ਅੱਜ ਚਾਰ ਤਰੀਕ ਦੇ ਇਕੱਠ ਤੇ ਨਾ ਰੱਖ ਦਿਓ, ਅੱਜ ਦੇ ਦਿਨ ਤਾਂ ਇੱਥੇ ਪਹੁੰਚ ਜਾਂਦੇ ਹੋ। ਨਹੀਂ ਸੀ ਆਉਣਾ, ਆਪਣੀ ਇਹੀ ਕਾਲਖ ਰਹਿ ਗਈ ਸੀ ਮੂੰਹ ਨੂੰ ਮਲਣ ਵਾਸਤੇ। ਤੇ ਮੈਂ ਤੁਹਾਨੂੰ ਇੱਕ ਇੱਕ ਕਦਮ ਤੁਸੀਂ ਜਿਹੜੇ ਚੱਲ ਕੇ ਆਏ ਹੋ, ਇੱਕ ਉਹ ਨੇ ਤੁਹਾਡਾ ਮੋਰਚਾ ਫੇਲ ਕਰਨ ਲਈ ਵੱਖਰੇ ਮੋਰਚੇ ਲਾਈ ਬੈਠੇ, ਇੱਕ ਤੁਸੀਂ ਹੋ ਜਿਨ੍ਹਾਂ ਨੇ ਕਿਸਾਨੀ ਸੰਘਰਸ਼ ਨੂੰ ਏਕਤਾ ਸਬੂਤ ਦਿੰਦਿਆਂ ਮੈਂ ਰਾਹ ਵਿੱਚ ਸਵੇਰੇ ਪੰਜ ਵਜੇ ਦਾ ਚੱਲਿਆ ਹੋਇਆ ਜੀ, ਇੰਨੀ ਧੁੰਦ ਚ ਐਕਸੀਡੈਂਟ ਹੋਏ, ਬੱਸਾਂ ਪਲਟੀਆਂ।
ਅੱਜ ਦੇ ਤੁਹਾਡੇ ਇਕੱਠ ਨੇ ਦੱਸ ਦਿੱਤਾ ਸੀ ਕਿਸਾਨੀ ਸੰਘਰਸ਼ ਡੱਲੇਵਾਲ ਸਾਹਿਬ ਦੇ ਨਾਲ ਆ। ਤੇ ਜਿਹੜੇ ਮੈਨੂੰ ਫੋਨ ਕਰਕੇ ਕਹਿੰਦੇ ਭਾਈ ਸਾਹਿਬ ਤੁਸੀਂ ਨਾਂ ਲੈਂਦੇ ਹੋ, ਮੈਂ ਕਹਿੰਦਾ ਜੇ ਤੁਸੀਂ ਬੈਠੇ ਹੁੰਦੇ ਤੇ ਮੈਂ ਤੁਹਾਡਾ ਵੀ ਨਾਂ ਲੈ ਦਿੰਦਾ। ਮੈਂ ਡੱਲੇਵਾਲ ਸਾਹਿਬ ਦੇ ਥੋੜਾ ਮਗਰ ਆਇਆ, ਮੈਂ ਐਮਐਸਪੀ ਦੇ ਮਗਰ ਆਇਆ, ਮੈਂ ਕਿਸਾਨੀ ਮੰਗਾਂ ਦੇ ਮਗਰ ਆਇਆ, ਮੈਂ ਕਿਸਾਨ ਮਜ਼ਦੂਰ ਮੋਰਚੇ ਦੇ ਮਗਰ ਆਇਆ। ਜਿਹੜੀ ਗੱਲ ਇਹ ਲੋਕ ਕਰ ਰਹੇ ਨੇ ਤੇ ਜਿਸ ਗੱਲ ਦੀ ਆਵਾਜ਼ ਨੂੰ ਡੱਲੇਵਾਲ ਸਾਹਿਬ ਬੁਲੰਦ ਕਰ ਰਿਹਾ। ਔਰ ਇਹ ਵੀ ਕਹਿ ਦਿਆਂ, ਅਗਰ ਡੱਲੇਵਾਲ ਸਾਹਿਬ ਦਾ ਕੋਈ ਨੁਕਸਾਨ ਹੋਇਆ ਉਹਦੇ ਲਈ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਜ਼ਿੰਮੇਵਾਰ ਹੋ। ਹੁਣ ਜਿਹੜੇ ਕਹਿੰਦੇ ਜੀ ਪੰਜਾਬ ਸਰਕਾਰ ਮਾਨ ਸਾਹਿਬ ਇਹ ਜੀ ਕੇਂਦਰੀ ਨਾਲ ਮੰਗਾਂ ਸੰਬੰਧਿਤ ਨੇ ਕਿ ਨਾ ਲਾਉਂਦੀ ਹੈ। ਅੱਜ ਵੀ ਪੰਜਾਬ ਸਰਕਾਰ ਨੇ ਅਸੀਂ ਦੱਸਿਓ ਕਿਹੜਾ ਦੇਸ਼ ਚੁਣਿਆ ਸੀ ਦੱਸਿਓ। ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣੀ ਸੁਰੱਖਿਆ ਜੇ ਕਿਤੇ ਸਮਝੀ ਉਹ ਦਿੱਲੀ ਨਹੀਂ, ਉਹ ਬਿਹਾਰ ਸਮਝਿਆ। ਬਿਹਾਰ ਜਾ ਬੜੇ ਵੱਡੇ ਤੌਖਲੇ ਤੁਸੀਂ ਸਾਰਿਆਂ ਨੇ ਦੂਰ ਕੀਤੇ ਤੇ ਵਾਰੇ ਜਾਈਏ ਡੱਲੇ ਸਾਹਿਬ, ਡੱਲੇਵਾਲ ਸਾਹਿਬ ਉਹਨਾਂ ਦੀ ਟੀਮ ਦੇ, ਉਹਨਾਂ ਨੇ ਭਾਵੇਂ ਪਹਿਲਾਂ ਆਉਣਾ ਸੀ, ਕਹਿੰਦੇ ਭਾਈ ਸਾਹਿਬ ਨੇ ਕੀਰਤਨ ਕਰਨਾ ਹੈ, ਮੇਰੇ ਕੋ ਬੈਠਾ ਨਹੀਂ ਜਾਣਾ, ਮੈਨੂੰ ਮੰਜੇ ਤੇ ਪਾਓਗੇ, ਕੀਰਤਨ ਥੱਲੇ ਹੋਊ ਤੇ ਮੈਂ ਮੰਜੇ ਤੇ, ਇਹ ਮੇਰੇ ਸਿੱਖ ਕੋਲੋਂ ਬਰਦਾਸ਼ਤ ਨਹੀਂ ਹੋਣਾ। ਤੁਸੀਂ ਪਹਿਲੇ ਕੀਰਤਨ ਕਰੋ, ਅਰਦਾਸ ਕਰੋ, ਬਾਅਦ ਵਿੱਚ ਮੈਂ ਇੱਥੇ ਆ ਕੇ ਮੰਜੇ ਤੇ ਪਵਾਂਗਾ, ਓਨਾ ਚਿਰ ਮੈਂ ਉੱਤੇ ਨਹੀਂ ਆਉਣਾ। ਇਹ ਸਿੱਖ ਦਾ ਪਿਆਰ ਹੈ ਸ਼ਬਦ ਗੁਰੂ ਦੇ ਪ੍ਰਤੀ। ਤੇ ਗੁਰਮੁਖੋ ਆਪਾਂ ਸਾਰਿਆਂ ਨੇ ਅਰਦਾਸ ਕਰਨੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ, ਤੁਹਾਡੀ ਏਕਤਾ ਦੀ, ਸਫਲਤਾ ਦੀ, ਡੱਲੇਵਾਲ ਸਾਹਿਬ ਦੀ ਚੜ੍ਹਦੀ ਕਲਾ ਲਈ। ਔਰ ਕੁਝ ਬੰਦੇ ਮੈਨੂੰ ਕਹਿੰਦੇ ਆ ਜੇ ਮਰਿਆ ਨਹੀਂ ਚਾਲੀ ਦਿਨ ਹੋ ਗਏ। ਮੈਂ ਕਿਹਾ ਉਹਨੇ ਨਹੀਂ ਮਰਨਾ, ਤੁਸੀਂ ਮਰੋਗੇ ਘਰੇ ਬੈਠੇ। ਉਹਨੂੰ ਮੋਰਚੇ 'ਚ ਮੌਤ ਨਹੀਂ ਆਉਣੀ, ਤੁਹਾਨੂੰ ਘਰੇ ਹੀ ਹਾਰਟ ਅਟੈਕ ਹੋ ਜਾਣੇ, ਤੁਸੀਂ ਮੁਰਦੇ ਬਣ ਕੇ ਜਾਓਗੇ, ਇਹ ਮਰਦ ਬਣ ਕੇ ਜਿੱਤੂਗਾ। ਮੌਤ ਉਡੀਕਦੇ ਹੋ ਯਾਰ ਤੁਸੀਂ। ਤੇ ਸਾਡਾ ਫਰਜ਼ ਬਣਦਾ ਹੈ ਅਸੀਂ ਡੱਲੇਵਾਲ ਮਰਨ ਵੀ ਨਹੀਂ ਦੇਣਾ, ਅਸੀਂ ਮੋਰਚਾ ਵੀ ਜਿੱਤ ਕੇ ਜਾਣਾ ਹੈ। ਸਮੁੱਚੇ ਕਿਸਾਨੀ ਸੰਘਰਸ਼ ਮੋਰਚੇ ਦੀ ਅਰਦਾਸ ਕਰਦਾ ਤੇ ਮੈਨੂੰ ਹੁਕਮ ਹੋਇਆ ਜੀ ਸ਼ਬਦ ਫੇਰ ਪੜ੍ਹ ਦਿਓ, ਕੁੱਤਾ ਰਾਜ ਬਹਾਲੀ ਹੈ। ਤੇ ਜਿੰਨੇ ਆਏ ਹੋ ਨਾ, ਬੇਨਤੀ ਕਰਦਾ ਜੇ ਕੁੱਤਾ ਦੁਬਾਰੇ ਬਹਿ ਗਿਆ ਕਸੂਰ ਮੇਰਾ ਨਹੀਂ ਤੁਹਾਡਾ ਹੋਊ। ਇਹ ਹੁਣ ਫੈਸਲਾ ਤੁਸੀਂ ਕਰਕੇ ਜਾਇਓ। ਦੋ ਮਿੰਟਾਂ 'ਚ ਸ਼ਬਦ ਤੇ ਦੋ ਮਿੰਟਾਂ 'ਚ ਹੀ ਆਪਾਂ ਅਰਦਾਸ ਕਰਨੀ ਸਾਰਿਆਂ ਨੇ। ਆਖੋ ਸਤਨਾਮ ਆਰ ਜਾਵਾਂਗੇ ਜਾਂ ਪਾਰ ਜਾਵਾਂਗੇ, ਅਸੀਂ ਉਹ ਨਹੀਂ ਜੋ ਹਾਰ ਜਾਵਾਂਗੇ।
ਸ਼੍ਰੀ ਵਾਹਿਗੁਰੂ।
ਕੁੱਤਾ
ਰਾਜ ਬਹਾਲੀਐ, ਕੁੱਤਾ ਰਾਜ ਬਹਾਲੀਐ, ਚੱਕੀ ਚੱਟੈ, ਫਿਰ ਚੱਕੀ ਚੱਟੈ, ਫਿਰ ਚੱਕੀ ਚੱਟੈ, ਫਿਰ ਚੱਕੀ ਚੱਟੈ, ਕੁੱਤਾ ਰਾਜ ਬਹਾਲੀਐ, ਕੁੱਤਾ ਰਾਜ ਬਹਾਲੀਐ।
ਫਿਰ
ਸੱਪੇ ਦੁੱਧ ਪੀਆਲੀਐ, ਵੇਹ ਮੁਖੋਂ ਸੱਟੈ, ਵੇਹ ਮੁਖੋਂ ਸੱਟੈ, ਕੁੱਤਾ ਰਾਜ ਬਹਾਲੀਐ, ਕੁੱਤਾ ਰਾਜ ਬਹਾਲੀਐ। ਪੱਥਰ ਪਾਣੀ ਰੱਖੀਐ, ਮਨ ਹਠ ਨਾ ਘਟੈ, ਮਨ ਹਠ ਨਾ ਘਟੈ,
ਚੋਆ ਚੰਦਨ
ਪਰ ਹਰੈ, ਖਰ ਖੇਹ ਪਲਟੈ, ਖਰ ਖੇਹ ਪਲਟੈ, ਕੁੱਤਾ ਰਾਜ ਬਹਾਲੀਐ, ਕੁੱਤਾ ਰਾਜ ਬਹਾਲੀਐ। ਤਿਉ ਨਿੰਦਕ ਪਰ ਨਿੰਦਹੂ, ਹਠ ਮੂਲ ਨ ਹਟੈ, ਹਠ ਮੂਲ ਨ ਹਟੈ, ਆਪਣ ਹੱਥੀਂ ਆਪਣੀ ਜੜ ਆਪ ਉਪਟੈ, ਜੜ ਆਪ ਉਪਟੈ, ਕੁੱਤਾ ਰਾਜ ਬਹਾਲੀਐ, ਕੁੱਤਾ ਰਾਜ ਬਹਾਲੀਐ। ਫਿਰ ਚੱਕੀ ਚੱਟੈ, ਫਿਰ ਚੱਕੀ ਚੱਟੈ, ਫਿਰ ਚੱਕੀ ਚੱਟੈ, ਫਿਰ ਚੱਕੀ ਚੱਟੈ, ਕੁੱਤਾ ਰਾਜ ਬਹਾਲੀਐ, ਕੁੱਤਾ ਰਾਜ ਬਹਾਲੀਐ, ਕੁੱਤਾ ਰਾਜ ਬਹਾਲੀਐ।
ਵਾਹਿਗੁਰੂ।